ਹਾਂ ਬੇਟਾ, ਅੱਜ ਆਪਾਂ ਛੋਟੇ ਸਾਹਿਬਜ਼ਾਦੇ ਸਾਕਾ ਸਰਹੰਦ, ਉਹਦੇ ਬਾਰੇ ਤੁਹਾਡੇ ਦੁਬਾਰਾ ਫਿਰ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ, ਕਿਉਂਕਿ ਇਸ ਦੇ ਸੰਬੰਧ ਵਿੱਚ ਤੁਹਾਡਾ ਜਿਹੜਾ ਤੇਈ ਤਰੀਕ ਨੂੰ ਪ੍ਰਸ਼ਨੋਤਰੀ ਮੁਕਾਬਲਾ ਹੋਏਗਾ, ਉਹ ਜਿੱਥੇ ਟੀਮਾਂ ਭਾਗੀਦਾਰ ਹੋਣਗੀਆਂ, ਉਸ ਤਰ੍ਹਾਂ ਸਾਰੇ ਬੱਚੇ ਜਿਹੜੇ ਨੇ ਉਹ ਭਾਗ ਲੈਣਗੇ। ਇੱਕ ਵਾਰ ਦੁਬਾਰਾ ਫਿਰ ਉਹ ਸਾਕਾ ਸਰਹੰਦ ਦਾ ਇਤਿਹਾਸ ਨੂੰ ਸੁਣੋ। ਜਿਹੜਾ ਆਨੰਦਗੜ੍ਹ ਦਾ ਕਿਲ੍ਹਾ ਸੀਗਾ, ਉਸ ਕਿਲ੍ਹੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਸੀ। ਤਾਂ ਵਜ਼ੀਰ ਖਾਨ ਜਿਹੜਾ ਲਗਾਤਾਰ ਗੁਰੂ ਗੋਬਿੰਦ ਸਿੰਘ ਤੋਂ ਲੜਾਈਆਂ ਦੇ ਵਿੱਚ ਹਮੇਸ਼ਾ ਹਾਰ ਖਾਂਦਾ ਸੀਗਾ, ਉਹਨੇ ਪਹਾੜੀ ਰਾਜੇ ਜਦੋਂ ਉਹ ਲੜਦੇ ਸੀ ਤਾਂ ਉਹ ਵੀ ਹਾਰ ਜਾਂਦੇ ਸੀ। ਦੋਨਾਂ ਨੇ ਰਲ ਕੇ ਫੈਸਲਾ ਕੀਤਾ ਕਿ ਗੁਰੂ ਗੋਬਿੰਦ ਸਿੰਘ ਨਾਲ ਟੱਕਰ ਲਈਏ। ਤਾਂ ਪਰ ਉਸ ਤੋਂ ਪਹਿਲਾਂ ਉਹਨਾਂ ਨੇ ਜਾਣਬੁੱਝ ਕੇ, ਉਹਨਾਂ ਦੀ ਇੱਕ ਯੋਜਨਾ ਸੀਗੀ ਕਿ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਕਿ ਆਪਣੇ ਪਰਿਵਾਰ ਸਮੇਤ ਤੁਸੀਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਜਾਵੋ ਤਾਂ ਤੁਹਾਨੂੰ ਕੁਝ ਨਹੀਂ ਕਿਹਾ ਜਾਏਗਾ। ਤਾਂ ਉਹ ਪਰਿਵਾਰ ਸਮੇਤ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ, ਤਾਂ ਉਸ ਤੋਂ ਬਾਅਦ ਜਦੋਂ ਪਰਿਵਾਰ ਜਾਂਦਾ ਗਾ ਸਾਰਾ ਕੁਛ, ਤਾਂ ਉਹ ਦੋਨੋਂ ਧਿਰਾਂ ਰਲ ਕੇ ਉਹਨਾਂ 'ਤੇ ਹਮਲਾ ਕਰ ਦਿੰਦੀਆਂ ਨੇ। ਤਾਂ ਪਰਿਵਾਰ ਵਿਛੋੜਾ ਹੋ ਜਾਂਦਾ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਦੇ ਨਾਲ ਅਲੱਗ ਹੋ ਜਾਂਦੇ ਨੇ ਤੇ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਨਾਲ ਫੌਜਾਂ ਨੇ ਜਿਹੜੀਆਂ। ਅੱਗੇ ਜਾ ਕੇ ਜਿਹੜਾ ਯੁੱਧ ਹੁੰਦਾ ਗਾ, ਉਹ ਚਮਕੌਰ ਸਾਹਿਬ ਦਾ ਯੁੱਧ ਹੁੰਦਾ। ਉਸ ਯੁੱਧ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਤੇ ਇੱਧਰ ਜਿਹੜੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਦੇ ਨਾਲ, ਜਿਵੇਂ ਕੱਲ੍ਹ ਇੱਕੀ ਤਰੀਕ ਹੋਏਗਾ, ਇੱਕੀ ਦਸੰਬਰ, ਤਾਂ ਉਸ ਦਿਨ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ ਯੁੱਧ ਸ਼ਹੀਦ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਦੇ ਨਾਲ ਜਦੋਂ ਜਾਂਦੇ ਨੇ ਤਾਂ ਜੰਗਲਾਂ ਵਿੱਚ ਹੁੰਦੇ ਹੋਏ ਤਾਂ ਕੁੰਮਾ ਮਾਸਕੀ ਇੱਕ ਵਿਅਕਤੀ ਆ, ਉਹਦੇ ਨਾਲ ਕੀ ਕਰਦੇ ਨੇਗੇ, ਉਹਦੇ ਘਰ ਜਿਹੜੇ ਉਹ ਚਲੇ ਜਾਂਦੇ ਨੇ। ਤਾਂ ਉੱਥੋਂ ਉਹਨਾਂ ਨੂੰ ਗੰਗੂ ਬ੍ਰਾਹਮਣ, ਜਿਹੜਾ ਗੁਰੂ ਘਰ ਦਾ ਰਸੋਈਆ ਹੁੰਦਾ ਗਾ, ਉਹ ਉਹਨਾਂ ਨੂੰ ਆਪਣੇ ਨਾਲ ਲੈ ਜਾਂਦਾ ਗਾ। ਫਿਰ ਰਾਤ ਨੂੰ ਜਦੋਂ ਪਹਿਲਾਂ ਪ੍ਰਸਾਦਾ ਪਾਣੀ ਛਕਾਉਂਦਾ ਗਾ, ਤਾਂ ਫਿਰ ਰਾਤ ਦੇ ਸਮੇਂ ਕੀ ਕਰਦਾ ਉਹਨਾਂ ਨੂੰ, ਉਹ ਜਿਹੜੀ ਮਾਤਾ ਕੋਲੇ ਜਵਾਹਰਾਤ ਸੀ, ਹੀਰੇ ਸੀ, ਕੁਛ ਗਹਿਣੇ ਸੀਗੇ, ਉਹ ਲੁੱਟ ਲੈਂਦਾ। ਸਵੇਰੇ ਮਾਤਾ ਕਹਿੰਦੀ ਹੈ ਕਿ ਗੰਗੂ, ਜਿਹੜੇ ਮੈਂ ਗਹਿਣੇ ਸੀਗੇ ਇੱਥੇ ਪਏ ਸੀ, ਉਹ ਕਿੱਥੇ ਆ ਸਮਾਨ? ਉਹ ਕਹਿੰਦਾ, ਮਾਤਾ ਤੁਸੀਂ ਮੇਰੇ 'ਤੇ ਸ਼ੱਕ ਕਰਦੇ ਹੋ, ਮੈਂ ਤੁਹਾਡੇ ਘਰ ਦਾ ਰਸੋਈਆ ਰਿਹਾ, ਇੰਨਾ ਵਫਾਦਾਰ ਰਿਹਾ, ਤੁਸੀਂ ਮੇਰੇ 'ਤੇ ਇਹ ਜ਼ੁਲਮ ਲਾਇਆ, ਇਹ ਮੇਰੇ 'ਤੇ ਤੁਸੀਂ ਇਹ ਇਲਜ਼ਾਮ ਲਾਇਆ। ਤਾਂ ਉਹ ਮਾਤਾ ਜਿਹੜੀ ਸੀਗੀ ਉਹ ਬੜੇ ਦੁਖੀ ਹੁੰਦੇ ਨੇ। ਕਹਿੰਦਾ ਜੇ ਇਹੀ ਗੱਲਬਾਤ ਹੈ, ਫਿਰ ਮੈਂ ਜਾ ਕੇ ਜਿਹੜਾ ਮੋਰਿੰਡੇ ਦਾ ਥਾਣੇਦਾਰ ਹੈ ਉਹਨੂੰ ਤੁਹਾਡੀ ਇਤਲਾਹ ਕਰਦਾ। ਮੋਰਿੰਡੇ ਥਾਣੇ 'ਚ ਇਤਲਾਹ ਕੀਤੀ ਗਈ। ਗਨੀ ਖਾਂ ਤੇ ਨਬੀ ਖਾਂ ਜਿਹੜੇ ਦੋ ਵਿਅਕਤੀ ਸੀਗੇ ਜੋ ਉੱਥੇ ਦੇ ਹੌਲਦਾਰ ਨੇਗੇ, ਉਹ ਆ ਕੇ ਬੱਚਿਆਂ ਨੂੰ ਫੜ ਕੇ ਲੈ ਜਾਂਦੇ ਨੇ ਤੇ ਉੱਥੋਂ ਛੂਹ ਦਿੱਤੀ ਜਾਂਦੀ ਹੈ ਵਜ਼ੀਰ ਖਾਨ ਨੂੰ ਕਿ ਅਸੀਂ ਬੱਚੇ ਤੇ ਜਿਹੜੇ ਮਾਤਾ ਨੇਗੇ ਉਹਨਾਂ ਨੂੰ ਕੈਦ ਕਰ ਲਿਆ। ਤਾਂ ਉਹਨਾਂ ਨੂੰ ਮੋਰਿੰਡੇ ਬੁਲਾ ਆਪਣਾ ਜਿਹੜਾ ਸੀਗਾ ਮੋਰਿੰਡੇ ਦੀ ਹੁੰਦੇ ਹੋਏ ਉਹ ਉੱਥੇ ਪਹੁੰਚ ਜਾਂਦੇ ਨੇ। ਕਿੱਥੇ ਪਹੁੰਚ ਜਾਂਦੇ ਆ? ਸਰਹੰਦ। ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਪੇਸ਼ ਕੀਤਾ ਜਾਂਦਾ ਬੱਚਿਆਂ ਨੂੰ, ਲਗਾਤਾਰ ਬਾਰ-ਬਾਰ ਪੇਸ਼ ਕੀਤਾ ਜਾਂਦਾ ਗਾ, ਪਹਿਲੇ ਦਿਨ, ਦੂਸਰੇ ਦਿਨ। ਤਾਂ ਸਭ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ, ਉਹ ਜਿਹੜਾ ਮਲੇਰਕੋਟਲਾ ਦਾ ਨਵਾਬ ਹੈਗਾ ਸ਼ੇਰ ਮੁਹੰਮਦ, ਉਹਨੂੰ ਵਜ਼ੀਰ ਖਾਂ ਕਹਿੰਦੇ ਆ ਕਿ ਮਲੇਰਕੋਟਲਾ ਨਵਾਬ, ਤੇਰੇ ਭਰਾ ਨਾਹਰ ਖਾਨ ਨੂੰ ਜਿਹੜਾ ਸੀਗਾ ਜੰਗ ਦੇ ਵਿੱਚ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਸੀਗਾ, ਤਾਂ ਵੀ ਤੂੰ ਉਹਦਾ ਬਦਲਾ ਲੈ ਸਕਦਾ ਗਾ, ਠੀਕ ਹੈ। ਤਾਂ ਉਸ ਬਦਲੇ ਉਹ ਕਹਿੰਦਾ ਵੀ ਨਹੀਂ, ਅਜਿਹਾ ਨਹੀਂ ਹੋਏਗਾ, ਕੁਰਾਨ ਸ਼ਰੀਫ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਬੱਚਿਆਂ ਨੂੰ ਅਸੀਂ ਜਿਹੜਾ ਬਦਲਾ ਲੈ ਸਕਦੇ, ਤਾਂ ਵੀ ਇਹਨਾਂ ਬੱਚਿਆਂ ਨੂੰ ਛੱਡ ਦਿੱਤਾ ਜਾਵੇ, ਮਾਸੂਮ ਨੇ ਬੱਚੇ ਇਹ। ਤਾਂ ਪਿਤਾ ਨੇ ਕੀ ਕੀਤਾ ਉਸ ਸਮੇਂ ਦੌਰਾਨ? ਜਿਹੜਾ ਵਜ਼ੀਰ ਖਾਨ ਸੀਗਾ, ਉਹਨੇ ਸੁੱਚਾ ਨੰਦ, ਸੁੱਚਾ ਨੰਦ ਕਹਿੰਦਾ ਜੀ ਕੋਈ ਗੱਲ ਨਹੀਂ, ਜੇ ਅਜਿਹੀ ਗੱਲ ਨਹੀਂ ਹੈ, ਮੈਂ ਬੱਚਿਆਂ ਨੂੰ ਸਮਝਾਉਣਾ। ਸੁੱਚਾ ਨੰਦ ਨੇ ਕਿਹਾ ਕਿ ਤੁਸੀਂ ਇਹਦਾ ਜਿਹੜਾ ਦੀਨ ਇਲਾਹੀ ਜਿਹੜਾ ਧਰਮ ਹੈ, ਇਸਲਾਮ ਧਰਮ ਹੀ ਕਬੂਲ ਕਰ ਲਓ, ਤਾਂ ਤੁਹਾਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਣਗੇ। ਤੁਹਾਡੇ ਪਿਤਾ ਸ਼ਹੀਦ ਹੋ ਚੁੱਕੇ ਨੇ, ਤੁਹਾਡੇ ਵੱਡੇ ਭਰਾ ਸ਼ਹੀਦ ਹੋ ਚੁੱਕੇ ਨੇ। ਉਹ ਕਹਿੰਦੇ ਵੀ ਤੁਸੀਂ ਮੇਰੇ ਪਿਤਾ ਸ਼ਹੀਦ ਨਹੀਂ ਹੋਏ, ਸਾਡੇ ਵੱਡੇ ਭਰਾ ਜ਼ਰੂਰ ਸ਼ਹੀਦ ਹੋਏ ਨੇ, ਪਰ ਮੇਰੇ ਪਿਤਾ ਨੂੰ ਤਾਂ ਤੁਸੀਂ ਨਹੀਂ ਮਾਰ ਸਕਦੇ। ਤਾਂ ਉਸ ਸਮੇਂ ਦੌਰਾਨ ਜਿਹੜਾ ਸੀਨ ਜਿਹੜਾ ਹੁੰਦਾ ਗਾ, ਉਹ ਫਿਰ ਸੁੱਚਾ ਨੰਦ ਕਹਿੰਦਾ ਕਿ ਨਹੀਂ, ਇਹਨਾਂ ਨੂੰ ਜਿਹੜਾ ਹੈਗਾ ਤਸੀਹੇ ਦੇ ਦੇ ਕੇ ਮਾਰਿਆ ਜਾਵੇ। ਤਾਂ ਅਗਲੇ ਦਿਨ ਜਦੋਂ ਫੈਸਲਾ ਇਹ ਹੁੰਦਾ ਗਾ, ਤਾਂ ਉੱਥੇ ਜਿਹੜਾ ਮੋਤੀ ਰਾਮ ਮਹਿਰਾ ਗਾ, ਕਿਉਂਕਿ ਬੱਚੇ ਕਈ ਦਿਨ ਦੇ ਭੁੱਖੇ ਹੁੰਦੇ ਨੇ, ਤਾਂ ਰਾਤ ਦੇ ਸਮੇਂ ਮੋਤੀ ਰਾਮ ਮਹਿਰਾ ਜਿਹੜਾ ਦੁੱਧ ਹੈ ਉਹ ਬੱਚਿਆਂ ਲਈ ਲੈ ਕੇ ਆਉਂਦਾ ਗਾ। ਤਾਂ ਉਸ ਸਮੇਂ ਦੌਰਾਨ ਦਾ ਜਿਹੜਾ ਸਾਰਾ ਸੀਨ, ਅਗਲੇ ਦਿਨ ਬੱਚਿਆਂ ਨੂੰ ਤਿਆਰ ਕਰਕੇ ਮਾਤਾ ਗੁਜਰੀ ਭੇਜਦੀ ਆ। ਤਾਂ ਉਸ ਤੋਂ ਕੀ ਹੁੰਦਾ ਗਾ, ਉਹਨਾਂ ਬੱਚਿਆਂ ਨੂੰ ਕੀ ਹੈਗਾ, ਜਦੋਂ ਨਹੀਂ ਮੰਨਦੇ ਤਾਂ ਉਹਨਾਂ ਨੂੰ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਨ ਦੀ ਗੱਲਬਾਤ ਹੁੰਦੀ ਹੈ। ਇੱਕ ਬਾਸਲ ਵੇਗ ਤੇ ਸਾਸਲ ਵੇਗ ਦੋ ਜਲਾਦ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਕੇਸ ਚੱਲਦਾ ਹੁੰਦਾ। ਉਹ ਕਹਿੰਦੇ ਇਹਨਾਂ ਨੂੰ ਨੀਹਾਂ 'ਚ ਅਸੀਂ ਚਿਣ ਦਾਂਗੇ ਜੇ ਸਾਡਾ ਵਜ਼ੀਰ ਖਾਨ ਜੀ ਕੇਸ ਮਾਫ ਕਰ ਦੇਵੋ। ਤਾਂ ਉਹਨਾਂ ਦਾ ਕੇਸ ਮਾਫ ਕਰ ਦਿੱਤਾ ਜਾਂਦਾ ਹੈਗਾ, ਤਾਂ ਉਹ ਨੀਹਾਂ 'ਚ ਚਿਣਦੇ ਨੇਗੇ। ਤੇ ਇਹ ਸਾਕਾ ਜਿਹੜਾ ਸੀ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਸ਼ਹੀਦ ਕੀਤੇ ਜਾਂਦੇ ਨੇ। ਉਸ ਧਰਤੀ ਦੇ ਉੱਪਰ ਗੁਰਦੁਆਰਾ ਜੋਤੀ ਸਰੂਪ ਸਾਹਿਬ ਅੱਜ ਕੱਲ੍ਹ ਸੁਸ਼ੋਭਿਤ ਹੈ। ਤਾਂ ਉਸ ਸਮੇਂ ਦੌਰਾਨ ਜਿਹੜੀ ਮਾਤਾ ਗੁਜਰੀ ਸੀ, ਉਹ ਠੰਡੇ ਬੁਰਜ ਸੀਗੇ, ਉਹ ਵੀ ਜਿਹੜੇ ਸ਼ਹੀਦ ਹੋ ਗਏ ਸੀ ਉਸ ਦੌਰਾਨ। ਇਹ ਇੱਕ ਦਰਦਨਾਕ ਘਟਨਾ, ਜਿਹੜੀ ਦਿਲ ਕੰਬਾਊ ਘਟਨਾ, ਇਹਦੇ ਬਾਰੇ ਜਿਹੜਾ ਇਤਿਹਾਸ ਹੈਗਾ ਉਹ ਤੁਸੀਂ ਪੜ੍ਹਨਾ ਗਾ ਤੇ ਤੇਈ ਤਰੀਕ ਨੂੰ ਤੁਹਾਡਾ ਜਿਹੜਾ ਹੈਗਾ ਉਹ ਕੁਇਜ਼ ਮੁਕਾਬਲਾ ਇਸ ਵਿੱਚ ਹੋਏਗਾ, ਤੇ ਸਾਰੇ ਬੱਚਿਆਂ ਨੇ ਪੂਰੀ ਤਿਆਰੀ ਕਰਨੀ ਹੈ। ਠੀਕ ਹੈ ਬੇਟਾ, ਚਲੋ ਧੰਨਵਾਦ।